ਮੌਸਮ ਦੀ ਜੇ ਆਪਾਂ ਗੱਲ ਕਰੀਏ ਤਾਂ ਮੌਸਮ ਹੁਣ ਜਿਵੇਂ ਬਦਲ ਚੁੱਕਿਆ, ਠੰਡ ਵੱਧ ਚੁੱਕੀ ਹੈਗੀ। ਇਸ ਨੂੰ ਦੇਖਦੇ ਹੋਏ ਆਪਾਂ ਗੱਲ ਕਰਦੇ ਹਾਂ ਜਿਵੇਂ ਕਣਕ ਦਾ ਜਿਹੜਾ ਦੋ ਸੌ ਬਾਈ ਕਿਸਮ ਆ, ਉਹਦੇ ਝਾੜ ਬਾਰੇ ਆਪਾਂ ਗੱਲ ਕਰਾਂਗੇ ਵੀ ਕਿੰਨਾ ਝਾੜ ਨਿਕਲਿਆ ਅਤੇ ਬੱਲੀ ਦੇ ਵਿੱਚੋਂ ਕਿੰਨੇ ਦਾਣੇ ਨਿਕਲੇ ਆ ਦੋ ਸੌ ਬਾਈ ਕਿਸਮ ਦੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਤਿੰਨ ਸੌ ਸਤਾਈ ਅਤੇ ਅੱਠ ਸੌ ਛੱਬੀ ਬਾਰੇ ਜਾਣਕਾਰੀ ਦਿੱਤੀ ਸੀ ਵੀ ਕਿੰਨੇ ਜਾਣੇ ਦਾਣੇ ਨਿਕਲੇ ਨੇ ਉਹਦੇ ਵਿੱਚ। ਪਰ ਇਸ ਵਾਰ ਜਿਵੇਂ ਹੁਣ ਠੰਡ ਦਾ ਮੌਸਮ ਚੱਲ ਰਿਹਾ ਤਾਂ ਦੋ ਸੌ ਬਾਈ ਲੱਗ ਰਿਹਾ ਵੀ ਜਿਹੜੀਆਂ ਸਾਰੀਆਂ ਵੈਰਾਈਟੀਆਂ ਦੇ ਨਾਲੋਂ ਵੱਧ ਝਾੜ ਦੇਵੇਗੀ ਇਸ ਵਾਰ। ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ। ਬਾਕੀ ਕਿਸਾਨ ਭਰਾਵਾਂ ਨੂੰ ਅਪੀਲ ਆ ਵੀ ਵੀਡੀਓ ਵੱਧ ਤੋਂ ਵੱਧ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਤੁਸੀਂ, ਤਾਂ ਜੋ ਸਾਰੀ ਜਾਣਕਾਰੀ ਦਾ ਆਪਾਂ ਨੂੰ ਪਤਾ ਲੱਗ ਸਕੇ। ਜਿਵੇਂ ਕਿ ਆਪਾਂ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਸੀਗਾ, ਜਿਹੜੇ ਅੱਠ ਸੌ ਛੱਬੀ ਜਾਂ ਤਿੰਨ ਸੌ ਸਤਾਈ ਸੀਗੀ, ਉਹਨਾਂ ਦੇ ਦਾਣੇ ਸੀ ਜਿਹੜੇ ਗਿਣਤੀ ਦੇ ਵਿੱਚ ਇਹ ਨਿਕਲੇ ਸੀਗੇ ਸੱਠ ਤੋਂ ਲੈ ਕੇ ਸੱਤਰ ਦਾਣਿਆਂ ਦੇ ਵਿਚਕਾਰ ਨਿਕਲੇ ਸੀਗੇ ਗਿਣਤੀ ਦੇ ਵਿੱਚ, ਆਪਾਂ ਬੱਲੀਆਂ ਲਈਆਂ ਸੀਗੀਆਂ। ਅਤੇ ਜੇ ਹੁਣ ਆਪਾਂ ਇਹਦੇ ਨਾਲ ਦੋ ਸੌ ਬਾਈ ਦੀ ਗੱਲ ਕਰੀਏ ਤਾਂ ਇਹਦੇ ਜਿਹੜੇ ਦਾਣੇ ਨੇ ਸੱਤਰ ਤੋਂ ਲੈ ਕੇ ਪਝੱਤਰ ਦਾਣੇ ਨੇ ਬੱਲੀ ਦੇ ਵਿੱਚੋਂ ਜਿਹੜੇ ਉਹ ਨਿਕਲੇ ਨੇਗੇ। ਆਪਾਂ ਇਕੱਲੇ ਇਕੱਲੇ ਦਾਣੇ ਦੀ ਗਿਣਤੀ ਕਰੀ ਸੀ, ਕੱਢ ਕੇ ਬੱਲੀ ਦੇ ਵਿੱਚੋਂ ਛਾਂਟ ਕੇ ਦੋ ਚਾਰ ਬੱਲੀਆਂ ਲਈਆਂ ਸੀਗੀਆਂ ਆਪਾਂ, ਸਾਰੀਆਂ ਦੇ ਵਿੱਚੋਂ ਦਾਣੇ ਕੱਢ ਕੇ ਉਹਨਾਂ ਦਾ ਜਿਹੜੀ ਔਸਤਨ ਗਿਣਤੀ ਜੇ ਆਪਾਂ ਗੱਲ ਕਰੀਏ ਤਾਂ ਸੱਤਰ ਤੋਂ ਲੈ ਕੇ ਪਝੱਤਰ ਦਾਣਿਆਂ ਦੇ ਵਿਚਕਾਰ ਇਹਨਾਂ ਦੀ ਗਿਣਤੀ ਹੋਈ ਸੀ। ਅਤੇ ਇਸ ਵਾਰ ਉਮੀਦ ਆ ਵੀ ਇਹਦਾ ਜਿਹੜਾ ਦੋ ਸੌ ਬਾਈ ਦਾ ਝਾੜ ਆ, ਇਹ ਵੀ ਬਹੁਤ ਜ਼ਿਆਦਾ ਵਧੀਆ ਨਿਕਲਣ ਵਾਲਾ ਹੈਗਾ। ਜਿਵੇਂ ਹੁਣ ਤੁਸੀਂ ਦਾਣੇ ਦੇਖ ਰਹੇ ਹੋ, ਇਹ ਵੀ ਦੋ ਸੌ ਬਾਈ ਦੇ ਦਾਣੇ ਨੇ, ਇਹ ਵੀ ਪੂਰੇ ਮੋਟੇ ਅਤੇ ਵਧੀਆ ਦਾਣੇ ਨੇਗੇ, ਸਾਫ਼ ਦਾਣੇ ਨੇ ਪੂਰੇ। ਕਿਸੇ ਵੀ ਤਰ੍ਹਾਂ ਦੀ ਕੋਈ ਇਹਨਾਂ ਨੂੰ ਨਾ ਤਾਂ ਬਿਮਾਰੀ ਆਈ ਆ ਅਤੇ ਨਾ ਕੋਈ ਹੋਰ ਪ੍ਰੋਬਲਮ ਆਈ ਆ ਕਿਸੇ ਤਰ੍ਹਾਂ ਦੀ। ਬਹੁਤ ਸੋਹਣੀ ਕਣਕ ਆ ਗਈ ਇਸ ਵਾਰ ਇਹ ਦੋ ਸੌ ਬਾਈ ਆ ਜਿਹੜੀ। ਪਿਛਲੇ ਸਾਲ ਵੀ ਜੇ ਆਪਾਂ ਇਹਦੇ ਝਾੜ ਦੀ ਗੱਲ ਕਰੀਏ ਤਾਂ ਆਪਣੇ ਖੇਤ ਦੇ ਵਿੱਚ ਜਿਹੜਾ ਇਹਦਾ ਝਾੜ ਸੀਗਾ ਸੱਠ ਤੋਂ ਲੈ ਕੇ ਪੈਂਹਠ ਮਣ ਦੇ ਵਿਚਕਾਰ ਜਿਹੜਾ ਨਿਕਲਿਆ ਸੀਗਾ, ਬਹੁਤ ਜ਼ਿਆਦਾ ਵਧੀਆ ਝਾੜ ਨਿਕਲਿਆ ਸੀ ਪਿਛਲੇ ਸਾਲ ਵੀ, ਨਾ ਇਹ ਡਿੱਗੀ ਸੀ ਕਣਕ। ਅਤੇ ਜਿਵੇਂ ਹੁਣ ਤੁਸੀਂ ਫੋਟੋ ਦੇ ਵਿੱਚ ਇਹ ਦੇਖ ਰਹੇ ਹੋ, ਕਣਕ ਦੀ ਜਿਹੜੀ ਬੱਲੀ ਆ ਉਹ ਵੀ ਪੂਰੀ ਐਨ ਸੋਹਣੀ ਖੜ੍ਹੀ ਆ, ਕੋਈ ਬੱਲੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਇਹਨੂੰ ਬੱਲੀ ਨੂੰ। ਜਿਵੇਂ ਤਿੰਨ ਸੌ ਸਤਾਈ ਦੇ ਵਿੱਚ ਕਿਤੇ ਕਿਤੇ ਆਈ ਸੀ ਦਿੱਕਤ, ਇਹ ਵੀ ਕਾਲੀ ਜਿਹੀ ਹੋਣ ਲੱਗ ਗਈ ਸੀ ਬੱਲੀ, ਅਤੇ ਇਹ ਦੋ ਸੌ ਬਾਈ ਦੀ ਬੱਲੀ ਹੈਗੀ। ਦੇਖ ਰਹੇ ਹੋ ਵੀਡੀਓ ਦੇ ਵਿੱਚ ਤੁਸੀਂ, ਪੂਰੀ ਸੋਹਣੀ ਬੱਲੀ ਖੜ੍ਹੀ ਹੈਗੀ, ਨਾ ਇਹ ਕਾਲੀ ਹੋਈ ਆ ਅਤੇ ਨਾ ਇਹਦੇ ਦਾਣੇ ਜੇ ਉੱਪਰੋਂ ਕਾਲੇ ਜਿਹੇ ਹੋਏ ਨੇ ਕਿਸੇ ਵੀ ਤਰ੍ਹਾਂ ਦੇ। ਅਤੇ ਇਸ ਵਾਰ ਵੀ ਉਮੀਦ ਆ ਵੀ ਇਹਦਾ ਝਾੜ ਆ ਜਿਹੜਾ ਬਹੁਤ ਵਧੀਆ ਨਿਕਲਣ ਵਾਲਾ ਦੋ ਸੌ ਬਾਈ ਦਾ। ਬਾਕੀ ਇਹ ਦੂਸਰੀਆਂ ਕਣਕਾਂ ਦੇ ਨਾਲੋਂ ਆਪਾਂ ਦੇਖਿਆ ਹੈਗਾ ਤਜਰਬਾ ਇਹਦਾ ਵੀ ਇਹ ਖਾਦ ਵੀ ਘੱਟ ਲੈਂਦੀ ਹੈ, ਯੂਰੀਆ ਘੱਟ ਲੈਂਦੀ ਆ ਇਹ, ਅਤੇ ਕਾਲੀ ਰਹਿੰਦੀ ਹੈ ਕਣਕ, ਐ ਨਹੀਂ ਕੋਈ ਦਬਦੀ ਨਹੀਂ ਹੈਗੀ। ਜੇ ਵੱਧ ਪਾਣੀ ਲੱਗ ਜੇ ਕਣਕ ਨੂੰ ਇਹਨੂੰ, ਨਾ ਕੋਈ ਦਬਦੀ ਹੈ ਕਣਕ, ਇਹ ਪੂਰੀ ਸੋਹਣੀ ਰਹਿੰਦੀ ਹੈ ਕਣਕ। ਅਤੇ ਇਹਦਾ ਜੇ ਬੂਝੇ ਦੀ ਗੱਲ ਕਰੀਏ ਤਾਂ ਬੂਝਾ ਵੀ ਪੂਰਾ ਚੌੜਾ ਹੋ ਜਾਂਦਾ ਇਹਦਾ, ਪੂਰਾ ਫੁੱਲ ਪਾੜਦੀ ਹੈ ਕਣਕ ਇਹ। ਅਤੇ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਵੀ ਇਹਦੀ ਬਹੁਤ ਜ਼ਿਆਦਾ ਹੁੰਦੀ ਆ। ਜਿਵੇਂ ਆਪਾਂ ਕਹਿੰਦੇ ਸੀ ਵੀ ਪੀਲੀ ਪੂਸਾ ਜਿਹੜੀ ਆਪਾਂ ਲਾਉਂਦੇ ਹਾਂ ਝੋਨਾ, ਉਹਦੇ ਵਾਂਗੂ ਇਹਦੀ ਹਾਈਟ ਜਿਹੜੀ ਕਣਕ ਦੀ ਹੋ ਜਾਂਦੀ ਹੈ ਜੇ ਆਪਾਂ ਚੰਗੀ ਸਾਂਭ ਸੰਭਾਲ ਕਰੀਏ ਇਹਦੀ।
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਮੌਸਮ ਦੇ ਡਿਪੈਂਡ ਕਰਦਾ ਵੀ ਜੇ ਚੰਗਾ ਸਮਾਂ ਲੱਗ ਜੇ ਤਾਂ ਝਾੜ ਨੇ ਜਿਹੜੇ ਵਧੀਆ ਨਿਕਲ ਸਕਦੇ ਨੇ ਕਣਕਾਂ ਦੇ। ਇਸ ਵਾਰ ਕਣਕਾਂ ਬਹੁਤ ਸੋਹਣੀਆਂ ਖੜ੍ਹੀਆਂ ਨੇ ਸਾਰੀਆਂ ਦੀ ਜੇ ਆਪਾਂ ਗੱਲ ਕਰੀਏ। ਧੰਨਵਾਦ ਜੀ ਵੀਡੀਓ ਦੇਖਣ ਲਈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।